ਸੋ ਮੈਂ ਕੁੰਵਰ ਵਿਜੇ ਪ੍ਰਤਾਪ ਦੇ ਬਿਆਨੀਏ ਨੂੰ ਤੁਹਾਡੇ ਨਜ਼ਰੀਏ ਤੋਂ ਲੈਣਾ ਚਾਹੁੰਦਾ।
ਮੈਂ ਬੜੀ ਮੁੱਦਤ ਬਾਅਦ ਅਸੈਂਬਲੀ ਦੇ ਵਿੱਚ ਕੋਈ ਪੈਸ਼ਨੇਟ ਇੰਨੀ ਸਪੀਚ ਸੁਣੀ, ਉਹ ਦਿਲੋਂ ਗੱਲ ਕਰ ਰਹੇ ਸੀ। ਕੁੰਵਰ ਵਿਜੇ ਪ੍ਰਤਾਪ ਕਿਸੇ ਸਿਆਸਤ ਕਰਕੇ ਰਿਜ਼ਾਈਨ ਕਰਕੇ ਨਹੀਂ ਸੀ ਆਏ। ਉਹ ਇਸ ਮਾਮਲੇ ਤੇ ਜਿਹੜੀ ਸਿੱਟ ਬਣੀ ਸੀ ਉਹਦੇ ਇੱਕ ਮੈਂਬਰ ਸੀ, ਪੰਜ ਮੈਂਬਰ ਸਿੱਟ ਬਣੀ ਸੀਗੀ ਤੇ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੇ ਮੈਂਬਰ ਸੀ। ਤੇ ਇਹ ਤਾਂ ਹੁਣ ਕਾਮਨ ਨੌਲੇਜ ਹੈ ਵੀ ਜਿਹੜੇ ਚਾਰ ਮੈਂਬਰ ਹੈਗੇ ਆ ਉਹ ਤਾਂ ਇਨਵੈਸਟੀਗੇਟ ਕਰਨਾ ਹੀ ਨਹੀਂ ਸੀ ਚਾਹੁੰਦੇ। ਮਾਮਲਾ ਬਹੁਤ ਸੀਰੀਅਸ ਹੈ ਸਾਰੀ ਗੱਲ ਤੇ ਆ ਕੇ। ਹੁਣ ਕਿਹਦੇ ਕਿੱਥੇ ਤਾਰ ਜੁੜੇ ਸੀ, ਕੀ ਕਿਸੇ ਲੀਡਰ ਨਾਲ ਨਿੱਜੀ ਸੀ ਜਾਂ ਕਿਸੇ ਹੋਰ ਪਾਸਿਓਂ ਤਾਰਾਂ ਖਿੱਚੀਆਂ ਜਾ ਰਹੀਆਂ ਸੀਗੀਆਂ, ਕੀ ਸੀ, ਇਸ ਸਾਰਾ ਕੁਝ ਪਹਿਲਾਂ ਰਿਕਾਰਡ ਤੇ ਆ ਚੁੱਕਿਆ ਸੋ ਜਿੰਨੀ ਇਨਵੈਸਟੀਗੇਸ਼ਨ ਹੋਈ ਇਕੱਲੇ ਕੁੰਵਰ ਵਿਜੇ ਪ੍ਰਤਾਪ ਨੇ ਕੀਤੀ ਤੇ ਉਹਨਾਂ ਨੇ ਪੈਰ ਪੈਰ ਤੇ ਆਪਣੀਆਂ ਹਰਡਲ ਫੇਸ ਕੀਤੀਆਂ ਹੋਈਆਂ ਵੀ ਕਿਵੇਂ ਇਸ ਪ੍ਰੋਬ ਨੂੰ ਰੁਕਾਇਆ ਜਾਵੇ ਹਰ ਲੈਵਲ ਤੇ, ਹਰ ਪਾਸੇ, ਆਪਣੀ ਕਾਂਗਰਸ ਪਾਰਟੀ ਦੇ ਵਿੱਚੋਂ ਵੀ ਤੇ ਅਕਾਲੀ ਦਲ ਦੇ ਵਿੱਚੋਂ ਤਾਂ ਆਉਣਗੀਆਂ ਹੀ ਸੀਗੀਆਂ।
ਜੀ।
ਸੋ ਉਹ ਉਹਨਾਂ ਨੇ ਭੁਗਤਿਆ ਵੀ ਅੰਦਰੋਂ ਤੋਂ, ਤਾਂ ਉਹ ਦਿਲੋਂ ਗੱਲ ਕਰ ਰਹੇ ਸੀਗੇ। ਮੈਨੂੰ ਯਾਦ ਹੈ ਉਹਨਾਂ ਦੀ ਸਪੀਚ ਆਪਣੇ ਬਰਗਾੜੀ ਦੇ ਮੌਕੇ ਤੇ, ਉੱਥੇ ਉਸ ਦਿਨ ਕੁਲਤਾਰ ਸੰਧਵਾਂ ਵੀ ਸੀਗੇ, ਜਦੋਂ ਇਹਨਾਂ ਨੇ ਕਿਹਾ ਸੀ ਕਿ ਤਿੰਨ ਮਹੀਨੇ ਦੇ ਵਿੱਚ ਵਿੱਚ ਜੇ ਨਾ ਕੁਝ ਹੋਇਆ ਤੇ ਮੈਂ ਐਂ ਕਰ ਦਊਂਗਾ। ਉੱਥੇ ਆਲਮੋਸਟ ਮੈਂ ਘੰਟੇ ਦੀ ਸਪੀਚ ਸੁਣੀ ਸੀ ਕੁੰਵਰ ਵਿਜੇ ਪ੍ਰਤਾਪ ਦੀ, ਉਦੋਂ ਵੀ ਦਿਲੋਂ ਗੱਲ ਕਰ ਰਹੇ ਸੀ ਤੇ ਕਹਿ ਰਹੇ ਸੀ ਵੀ ਇਹ ਹੋਣਾ ਕੁਛ। ਅੱਜ ਵੀ ਗੱਲ ਉੱਥੇ ਹੀ ਖੜੀ ਸੀ। ਉਹਨੇ ਦੋ ਨਵੇਂ ਪੁਆਇੰਟ ਇਸ਼ੂ ਰੇਜ਼ ਕੀਤੇ ਸਾਰੀ ਗੱਲ 'ਚ, ਬਾਕੀ ਤਾਂ ਉਹ ਜਨਰਲ ਗੱਲ ਕਰ ਰਹੇ ਸੀਗੇ। ਇੱਕ ਕਿ ਜਿਹੜਾ ਐਫ ਆਈ ਆਰ ਵਿਡਰਾ ਹੋਇਆ ਦੋ ਹਜ਼ਾਰ ਸੱਤ ਵਾਲਾ, ਬਾਰਾਂ ਚ ਆ ਕੇ ਹੋਇਆ ਤੇ ਚੌਦਾਂ ਚ ਫਾਈਨਲ ਉਹਨੂੰ ਕੋਰਟ ਨੇ ਕਲੀਅਰੈਂਸ ਦਿੱਤੀ, ਫਿਰ ਹਾਈ ਕੋਰਟ ਚ ਗਿਆ ਕੰਮ ਆ ਵੱਲੋਂ ਬਈ ਉਹਦੀ ਵੱਖਰੀ ਜਾਂਚ ਕੀਤੀ ਜਾਵੇ ਉਹ ਸਾਰੇ ਨੈਰੇਟਿਵ ਦੀ। ਇਹ ਜਾਂਚ ਹੁਣ ਤੱਕ ਰੰਧਾਵਾ ਜੀ ਨਹੀਂ ਹੋਈ, ਕਿਉਂ ਜਿਹੜੇ ਇਹਨਾਂ ਕੋਲ ਤਾਂ ਇੱਕ ਐਫ ਆਈ ਆਰ the probe ਸੀ ਨਾ ਕੁੰਵਰ ਵਿਜੇ ਪ੍ਰਤਾਪ ਕੋਲੇ, ਉਹ ਜਿਹੜਾ ਉਹ ਐਫ ਆਈ ਆਰ the withdrawal ਹੈ ਉਹ ਆਪਣੇ ਆਪ ਹੀ ਜੜ ਹੈ ਸਾਰੇ ਇਹਦੇ ਮਸਲੇ ਦੀ।
ਜੀ। ਜੀ।
ਉੱਥੋਂ ਜਿਸ ਤਰ੍ਹਾਂ ਆ ਜਿਹੜੀ ਮਾਫੀ ਰਾਮ ਰਹੀਮ ਨੂੰ ਦਿੱਤੀ ਗਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਫੀਸ਼ੀਅਲ ਰਾਈਡ ਤੇ ਬੁਲਾ ਕੇ ਜਥੇਦਾਰਾਂ ਨੂੰ, ਉਹਦੀ ਜੜ ਵੀ ਤਾਂ ਉਹਦੇ ਵਿੱਚ ਹੈ ਨਾ, ਜਿਹੜਾ ਕੇਸ ਵਿਡਰਾ ਹੁੰਦਾ ਉਹ ਅਸਲੀ ਨੈਰੇਟਿਵ ਜਿਹੜਾ ਹੈ ਉਹਨਾਂ ਨੇ ਅੱਜ ਉਹਦੀ ਗੱਲ ਕੀਤੀ। ਔਰ ਪਹਿਲਾ ਵਿਅਕਤੀ ਹੈ ਜਿਹਨੇ ਮੇਰਾ ਖਿਆਲ ਇਸ ਢੰਗ ਦੇ ਨਾਲ ਹਾਊਸ ਦੇ ਵਿੱਚ ਇਸ ਨੈਰੇਟਿਵ ਦੀ ਇਸ ਪਾਸੋਂ ਗੱਲ ਕੀਤੀ ਹੈ।
ਜੀ।
ਸੋ ਉਹਨਾਂ ਨੇ ਕਿਹਾ ਵੀ ਇਹਦੀ ਪ੍ਰੋਬ ਕੀਤੀ ਜਾਵੇ ਇੱਕ। ਨੰਬਰ ਦੋ, ਜਿਹੜੀ ਐਸ I T ਪੰਜ ਮੈਂਬਰ ਸੀਗੀ ਇਹਦੀਆਂ ਸਾਰੀਆਂ ਜਿਮਨੀਆਂ ਹਾਊਸ ਦੇ ਵਿੱਚ ਪੇਸ਼ ਕੀਤੀਆਂ ਜਾਣ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਇਹਨਾਂ ਤਿੰਨ ਬੰਦਿਆਂ ਦੀ ਤਾਂ ਜਿਮਨੀ ਕੋਈ ਨਹੀਂ, ਜਿਹੜਾ ਹੈਡ ਸੀ ਪ੍ਰਬੋਧ ਕੁਮਾਰ ਐਸ I T ਦਾ ਉਹਦੀ ਕੋਈ ਜਿਮਨੀ ਨਹੀਂ, ਪਰ ਉਹ ਵੀ ਨਹੀਂ ਕੀਤੀ ਇਹਨਾਂ ਲੋਕਾਂ ਨੇ। ਤਾਂ ਉਹਦਾ ਦਰਦ ਇਹ ਹੈ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਇਹ ਸਰਕਾਰ ਇਸ ਮਾਮਲੇ ਨੂੰ ਸਿਰ ਤੇ ਸਿਰੇ ਤੇ ਲੈ ਕੇ ਜਾਵੇ। ਸੋ ਦੋ ਇਸ਼ੂ ਮੇਨ ਰੇਜ਼ ਕੀਤੇ। ਫਿਰ ਸੀਐਮ ਨੇ, ਮੈਂ ਹੁਣ ਉੱਥੇ ਵੀ ਗੱਲ ਪੂਰੀ ਕਰ ਦਿਆਂ, ਬਾਅਦ ਦੇ ਵਿੱਚ ਜਦੋਂ ਇੰਟਰਵੀਨ ਕੀਤਾ ਉਹਨਾਂ ਦੋ ਤਿੰਨ ਇਸ਼ੂ ਲਏ ਉਹਨਾਂ ਨੇ।
ਜੀ
ਬਾਕੀ ਆਪਣੇ ਜਿਹੜਾ ਸੀਗਾ ਫਾਰਮ ਪਾਲਿਸੀ ਉਹ ਤਾਂ ਹਮੀਰ ਜੀ ਗੱਲ ਕਰ ਲੈਣਗੇ, ਮੇਰੇ ਖਿਆਲ ਜ਼ਿਆਦਾ ਠੀਕ ਹੈ, ਮੈਂ ਉਹਨੂੰ ਇਹਦੇ ਨਾਲ ਨਹੀਂ ਜੋੜਦਾ।
ਸੀਐਮ ਨੇ ਕਿਹਾ ਵੀ ਅਸੀਂ ਇਹ ਗੱਲ ਸਿਰੇ ਲਾਵਾਂਗੇ, ਤੇ ਉਹਨਾਂ ਨੇ ਇੱਕ ਲੈਵਲ ਤੇ ਥੋੜੀ ਜਿਹੀ ਇਮੋਸ਼ਨ ਵਿਅਕਤ ਕੀਤੀ ਹੈ। ਉਹਨਾਂ ਨੇ ਕਿਹਾ ਵੀ ਸਾਡੇ ਪਿਓ ਦੀ ਬੇਇੱਜ਼ਤੀ ਹੋਈ ਹੈ, ਬਾਪੂ ਦੀ, ਇੱਕੋ ਹੀ ਗੱਲ ਹੈ, ਚਲੋ ਲਫ਼ਜ਼ ਬਾਪੂ ਵਰਤਿਆ ਉਹਨਾਂ ਨੇ, ਕਹਿੰਦੇ ਸਾਡੇ ਬਾਪੂ ਦੀ ਬੇਇੱਜ਼ਤੀ ਹੋਈ ਹੈ।
ਹੂੰ ਬਾਪੂ ਦੀ, ਹਾਂਜੀ
ਤੇ ਜਦੋਂ ਲਫ਼ਜ਼ ਇਹ ਵਰਤੋ ਫਿਰ ਬੰਦੇ ਦੀ ਇੰਟੈਂਸ਼ਨ ਤੇ ਸ਼ੱਕ ਨਹੀਂ ਕੀਤਾ ਜਾਂਦਾ ਹੁੰਦਾ। ਮੇਰਾ ਮੈਂ ਸਿਰਫ ਇੰਨੀ ਗੱਲ ਕਰਦਾ, ਸੀਐਮ ਜਦੋਂ ਇਹ ਲਫ਼ਜ਼ ਵਰਤੇ ਤੇ ਮੇਰੇ ਖਿਆਲ ਦੇ ਵਿੱਚ ਉਹਦੀ ਕੋਈ ਮੀਨਿੰਗ ਹੁੰਦੀ ਹੈ। ਸੋ ਉਹਨਾਂ ਨੇ ਕਿਹਾ ਵੀ ਅਸੀਂ ਜਾਂਚ ਪੂਰੀ ਕਰ ਲਈ ਹੈ।
ਜੀ
ਪਿੱਛੇ ਉਹਨਾਂ ਦੇ ਬੈਠੇ ਸੀ ਏਜੀ, ਤੇ ਉਹਨਾਂ ਨੇ ਏਜੀ ਫਿਰ ਕਿਹਾ ਵੀ ਆਈ ਜੀ ਹੋਰੀ ਬੈਠੇ ਹੈ ਤੇ ਅਸੀਂ ਪੂਰਾ ਕਰ ਲਿਆ ਤੇ ਇੱਕ ਫੂਲ ਪ੍ਰੂਫ ਕੇਸ ਬਣਾ ਕੇ ਅਸੀਂ ਕੋਰਟ ਦੇ ਵਿੱਚ ਜਾ ਰਹੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਹਿੰਦੇ ਵੀ ਇਹ ਗੱਲ ਸਿਰੇ ਲੱਗੇਗੀ। ਸੋ ਦੇਖੋ ਇਹ ਹੁੰਦਾ ਕੀ ਹੈ।
ਜੀ
ਲੇਕਿਨ ਇਹ ਜਦੋਂ ਇੱਕ ਪਾਸੇ ਅਕਾਲ ਤਖਤ ਤੇ ਨੈਰੇਟਿਵ ਚੱਲ ਰਿਹਾ ਹੈ, ਦੂਜੇ ਪਾਸੇ ਅਸੈਂਬਲੀ ਦੇ ਵਿੱਚ ਇਸ ਢੰਗ ਦੇ ਨਾਲ ਸਾਰਾ ਇਸ਼ੂ ਮੁੜ ਕੇ ਆਉਣਾ, ਇਹ ਬਹੁਤ ਇੰਪੋਰਟੈਂਟ ਡਾਈਮੈਂਸ਼ਨ ਹੈ ਸਾਰੇ ਕੇਸ।
ਜੀ। ਹਮੀਰ ਸਿੰਘ ਜੀ, ਜਦੋਂ ਮੁੱਖ ਮੰਤਰੀ ਉੱਠੇ ਤਾਂ ਮੈਨੂੰ ਲੱਗਦਾ ਉਹਨਾਂ ਨੂੰ ਇਸ ਤੋਂ ਪਹਿਲਾਂ ਇੱਕ ਆਏ ਸਵਾਲ ਦਾ ਜਵਾਬ ਵੀ ਦੇਣਾ ਚਾਹੀਦਾ ਸੀਗਾ ਕਿ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਸੀਗੀ ਉਹ ਕਿਉਂ ਨਹੀਂ ਦਿੱਤੀ ਗਈ। ਉਹ ਸਵਾਲ ਪ੍ਰਤਾਪ ਸਿੰਘ ਬਾਜਵਾ ਨੇ ਉਠਾਇਆ ਸੀ। ਮੁੱਖ ਮੰਤਰੀ ਅਜੇ ਇਹਦੇ ਉੱਤੇ ਖਾਮੋਸ਼ ਨੇ। ਇੱਕ ਅੱਧ ਵਾਰ ਸ਼ਾਇਦ ਪਹਿਲਾਂ ਕੋਈ ਜਵਾਬ ਆਇਆ। ਮੈਂ ਤੁਹਾਡੇ ਤੋਂ ਜਿਹੜਾ ਸਵਾਲ ਪੁੱਛਣਾ ਚਾਹੁੰਦਾ ਹੈ, ਕੁੰਵਰ ਵਿਜੇ ਪ੍ਰਤਾਪ ਬਹੁਤ ਇਮੋਸ਼ਨਲ ਸੀਗੇ। ਉਹਨਾਂ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਦੀ ਕਚਹਿਰੀ 'ਚ ਰੋਜ਼ ਸੁਣਵਾਈ ਹੋ ਰਹੀ ਹੈ, ਕੋਈ ਬਚ ਨਹੀਂ ਸਕਦਾ, ਇੱਥੇ ਕੱਖ ਨਹੀਂ ਹੋਣਾ। ਪਰ ਉਹਨਾਂ ਨੇ ਨਾਲ ਦੀ ਨਾਲ ਸੰਕੇਤ ਕੀਤਾ, ਮਾਫੀਆਂ ਦਾ ਜ਼ਿਕਰ ਦਾ ਕੀਤਾ, ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਕੀਤਾ, ਨਾਂ ਲਏ ਬਿਨਾਂ। ਮੈਂ ਤੁਹਾਡੇ ਤੋਂ ਇਹ ਗੱਲ ਨੂੰ ਜ਼ਰੂਰ ਸਮਝਾਂ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਕਿਹਾ ਕਿ ਜਿਹੜਾ ਕੇਸ ਜਿਹੜਾ ਦੋ ਹਜ਼ਾਰ ਸੱਤ ਵਿੱਚ ਹੁੰਦਾ, ਐਫ ਆਈ ਆਰ ਦਰਜ ਹੁੰਦੀ, ਉਹਨਾਂ ਨੇ ਬਕਾਇਦਾ ਐਫ ਆਈ ਆਰ ਨੰਬਰ ਦੱਸਿਆ ਕਿ ਉਹ ਵਾਪਸ ਕਿਉਂ ਲਿਆ ਗਿਆ ਕੇਸ। ਔਰ ਉਹ ਕਹਿੰਦੇ ਕਿ ਮੈਂ ਉਹਨੂੰ ਪ੍ਰੋਬ ਕੀਤਾ, ਮੈਂ ਉਹਦੀ ਜਾਂਚ ਕੀਤੀ, ਮੈਂ ਉਹਦੇ ਲਈ ਚਸ਼ਮਦੀਦ ਵਾਂਗ ਇੱਥੇ ਖੜਾ, ਉਹ ਮੰਗਾਓ ਮਾਮਲੇ ਸਾਰੇ ਵੀ ਉਹ ਕਿੱਦਾਂ ਕਿੱਦਾਂ ਹੋਇਆ। ਦੂਜਾ, ਉਹਨਾਂ ਨੇ ਬੜੇ ਕਲੈਰਿਟੀ ਨਾਲ ਜਿਹੜੀਆਂ ਇਹ ਗੋਲੀ ਕਾਂਡ ਦੀਆਂ ਘਟਨਾਵਾਂ ਨੇ, ਉਹਨਾਂ ਨੇ ਬਕਾਇਦਗੀ ਨਾਲ ਕਿਹਾ ਕਿ ਜਿਹੜੇ ਹੁਣ ਮਾਫੀ ਮੰਗ ਰਹੇ ਆ ਇਹ ਗੋਲੀ ਚਲਵਾਉਣ ਦੇ ਦੋਸ਼ੀ ਨੇ, ਇਹ ਵਿਧਾਨ ਸਭਾ 'ਚ ਹੋਇਆ। ਮੈਨੂੰ ਲੱਗਦਾ ਉੱਥੇ ਕੁਝ ਵੀ ਡੈਫਾਮੇਟਰੀ ਨਹੀਂ ਹੁੰਦਾ। ਇਸ ਕਰਕੇ ਜੇਕਰ ਇਹਨੂੰ ਆਪਾਂ ਐਜ਼ it is ਵੀ ਲਈਏ ਤਾਂ ਮੈਂ ਤੁਹਾਡੇ ਤੋਂ ਇਹ ਸਾਰੇ ਮਾਮਲੇ ਨੂੰ ਕੁੰਵਰ ਵਿਜੇ ਪ੍ਰਤਾਪ ਦੀ ਭਾਵਨਾ, ਅੰਤਰੀਵ ਭਾਵਨਾ ਤੇ ਪੰਜਾਬ ਦਾ ਸਮੁੱਚਾ ਜਿਹੜਾ ਸਿਆਸੀ ਇਸ ਵੇਲੇ ਜੋ ਕੁਝ ਨਕਸ਼ਾ ਬਣਿਆ ਉਹਦੇ 'ਚ ਕਿਵੇਂ ਦੇਖਾਂ?
ਇਹਦੇ 'ਚ ਤਾਂ ਦੋ ਪੱਖ ਲਗਾਤਾਰ ਆ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਇੱਕੋ ਸ਼ਖਸ ਹੈ ਜਿਹੜਾ ਜਾਂਚ 'ਚ ਰਿਹਾ ਤੇ ਬਾਕੀ ਰਿਹਾ, ਆਪ 'ਚ ਵੀ ਆਇਆ ਤੇ ਐਮਐਲਏ ਵੀ ਬਣਿਆ। ਉਹ ਸ਼ੁਰੂ ਤੋਂ ਕਹਿ ਰਿਹਾ ਕਿ ਇਨਸਾਫ ਨਹੀਂ ਮਿਲਣਾ, ਦੁਬਾਰਾ ਪੰਜਾਬੀਆਂ ਨਾਲ ਠੱਗੀ ਹੋ ਗਈ ਹੈ ਤੇ ਮੇਰੇ ਨਾਲ ਵੀ ਹੋ ਗਈ। ਤੇ ਚੀਫ ਮਿਨਿਸਟਰ ਕਹਿ ਰਿਹਾ ਅਸੀਂ ਸਭ ਕੁਝ ਕਰ ਲਿਆ। ਹੁਣ ਚੀਫ ਮਿਨਿਸਟਰ ਜਾਣਕਾਰ ਬਹੁਤ ਜ਼ਿਆਦਾ ਹੈ ਜਾਂ ਕੁੰਵਰ ਵਿਜੇ ਪ੍ਰਤਾਪ ਹੈ, ਇਹਦਾ ਤਾਂ ਨਹੀਂ ਮੈਨੂੰ ਪਤਾ ਕਿ ਸਭ ਕੁਝ ਕਿਵੇਂ ਹੋ ਜਾਂਦਾ। ਜਦੋਂ ਤੁਹਾਡੀ ਪਾਰਟੀ ਦਾ ਇੱਕ ਕ੍ਰਾਈਮ ਦੀਆਂ ਚੀਜ਼ਾਂ ਨਾਲ ਜੁੜਿਆ ਵਿਅਕਤੀ, ਜਿਹਨੂੰ ਜਾਂਚ ਬਾਰੇ, ਕਾਨੂੰਨ ਬਾਰੇ, ਕਾਂਸਟੀਟਿਊਸ਼ਨ ਬਾਰੇ, ਉਹ ਲਾ ਗ੍ਰੈਜੂਏਟ ਵੀ ਹੈ ਨਾਲ, ਕੱਲਾ ਮਤਲਬ ਪੁਲਿਸ ਵਾਲਾ ਕਿ ਪੁਲਿਸ ਨੂੰ ਵੀ ਉਹ ਪੜ੍ਹਨੇ ਹੀ ਪੈਂਦੇ ਨੇ ਸਾਰੇ ਲਾਅ ਤੇ ਜਾਂ ਬਾਕੀ ਦੀਆਂ ਚੀਜ਼ਾਂ ਨੇ।
ਤਾਂ ਸਿੱਧਾ ਜਵਾਬ ਦੇਣ ਦੀ ਬਜਾਏ ਜਿਹੜਾ ਇੱਕ ਇਮੋਸ਼ਨਲ ਜਵਾਬ ਹੁੰਦਾ ਨਾ, ਫਿਕਰ ਨਾ ਕਰਿਓ ਬਾਕੀ ਚੀਜ਼ ਹੋ ਜਾਏਗੀ, ਅਸੀਂ ਬਾਕੀ ਕੁਝ ਕੁਐਸਚਨ ਨੇ ਜਿਨ੍ਹਾਂ ਦਾ ਜਵਾਬ ਦੇਣਾ ਬਣਦਾ ਵੈਸੇ ਤਾਂ ਓਵਰਆਲ। ਪਹਿਲੀ ਗੱਲ, ਰਾਮ ਰਹੀਮ ਦੀ ਪੁੱਛ ਗਿੱਛ ਕਿਉਂ ਨਹੀਂ ਕੋਈ ਵੀ ਗਵਰਨਮੈਂਟ ਕਰਾ ਪਾਈ, ਕਿਉਂ, ਕੀ ਉਹਦੇ ਚ ਹਾਰਡਲ ਸੀ, ਕੋਈ ਦੱਸਣਾ ਤਾਂ ਚਾਹੀਦਾ ਸੀ। ਕਿਉਂ ਦੋ ਸੌ ਪਚਾਨਵੇਂ ਦੇ ਪਰਚੇ ਤੇ ਉਹਨਾਂ ਨੇ ਮਨਜ਼ੂਰੀ ਨਹੀਂ ਦਿੱਤੀ, ਇਹ ਗੱਲ ਵੀ ਹੈਗੀ, ਉਹ ਦੱਸਣਾ ਤਾਂ ਚਾਹੀਦਾ ਸੀ। ਪਹਿਲੀਆਂ ਸਰਕਾਰਾਂ ਨੇ ਵੀ ਹਿਰਾਸਤੀ ਜਿਹੜੀ ਪੁੱਛਗਿੱਛ ਹੈ ਉਹ ਥਰੂ ਅਦਾਲਤ ਚ ਪਰਸੂ ਕਿਸੇ ਕੀਤੀ, ਕਿਸੇ ਨੇ ਵਾਰੰਟ ਕਢਵਾਏ ਕਿ ਸਾਨੂੰ ਚਾਹੀਦਾ ਬੰਦਾ, ਜਾਂ ਆਪਣੀਆਂ ਹੀ ਜਾਂਚ ਏਜੰਸੀਆਂ ਕਿਸੇ ਰੂਪ ਦੇ ਵਿੱਚ ਜਾ ਸਕਦੀਆਂ ਹੋਣਗੀਆਂ ਲੀਗਲੀ, ਤਾਂ ਉੱਥੇ ਗਈਆਂ ਤੇ ਕਿਉਂ ਨਹੀਂ ਗਈਆਂ ਡਾਇਰੈਕਟਲੀ, ਕਿਉਂ ਅਪਰੂਵਲ ਨਹੀਂ ਮਿਲੀ, ਉਹਦੇ ਪਿੱਛੇ ਪੋਲਿਟਿਕਸ ਕਿਹੜੀ ਹੈ? ਵਿਦੇਸ਼ਾਂ ਤੱਕ ਵੀ ਜਾਂਦੇ ਹੋ ਤੁਸੀਂ ਕ੍ਰਾਈਮ ਦੀ ਪਿੱਛੇ ਕਰਦੇ ਤਾਂ ਨਾ, ਜਿੱਥੇ ਜਿੱਥੇ ਜਾਂਦੇ ਵੀ ਭਾਈ ਚਲੋ ਜਾਓ, ਸਟੇਟ ਭੇਜਦੀ ਆ ਬੰਦਿਆਂ ਨੂੰ ਖਰਚਾ ਕਰਕੇ, ਤੇ ਇਸ ਦੇਸ਼ ਦੇ ਵਿੱਚ ਹੀ ਨਹੀਂ ਹੋਇਆ ਜਿਹੜਾ ਮਾਮਲਾ ਮਤਲਬ ਇਨਵੈਸਟੀਗੇਟ ਕੀਤਾ ਗਿਆ। ਫਿਰ ਜਿਹੜੀਆਂ ਇੱਕ ਪਲੀ ਲੈਂਦੇ ਨੇ ਕਿ ਕੇਸ ਚੰਡੀਗੜ੍ਹ ਸ਼ਿਫਟ ਕਰ, ਦੋ ਵਾਰਾਂ 'ਚ ਇਹ ਚੀਜ਼ਾਂ ਹੁੰਦੀਆਂ ਨੇ, ਸਟੇਟ ਗਵਰਨਮੈਂਟ ਦਾ ਕੋਈ ਰੁਖ ਨਹੀਂ ਉਹਦੇ ਤੇ, ਕਿਉਂ ਨਹੀਂ ਹੈ? ਕੀ ਚੰਡੀਗੜ੍ਹ ਦੀਆਂ ਅਦਾਲਤਾਂ ਤੁਹਾਡੀਆਂ ਅਦਾਲਤਾਂ ਨਾਲੋਂ ਤੁਹਾਨੂੰ ਜ਼ਿਆਦਾ ਪੁਖਤਾ ਲੱਗੀਆਂ ਵੀ ਇੱਥੇ ਜ਼ਰੂਰ ਇਨਸਾਫ ਮਿਲੂਗਾ, ਉੱਥੇ ਨਹੀਂ ਮਿਲੂਗਾ? ਇਹਦੇ ਪਿੱਛੇ ਲੌਜਿਕ ਕੀ ਹੈ? ਲੌਜਿਕ ਦਾ ਨਹੀਂ ਮੈਨੂੰ ਸਮਝ ਆਈ ਕਿ ਕਿਤੇ ਹੋਰ ਸ਼ਿਫਟ ਹੋਣ ਦਾ ਮਤਲਬ ਕੀ ਹੁੰਦਾ ਹੈ, ਉਹ ਕਿਹਦੇ ਪੱਖ 'ਚ ਚਲਾ ਜਾਂਦਾ ਹੁੰਦਾ ਜਦੋਂ ਸ਼ਿਫਟ ਹੁੰਦੀ ਹੈ। ਨਿਰੰਕਾਰੀ ਕੇਸ ਵੀ ਸ਼ਿਫਟ ਹੋ ਗਿਆ ਸੀ ਅੰਬਾਲੇ, ਵੱਖ-ਵੱਖ ਮਾਮਲਿਆਂ ਦੇ ਵਿੱਚ, ਕਰਨਾਲ ਕਰਨਾਲ ਤੇ ਸ਼ਿਫਟ ਹੋ ਕੇ ਤੇ ਉਹ ਬਰੀ ਹੋ ਗਏ ਬੰਦੇ, ਤੇ ਬਰੀ ਹੋ ਕੇ ਫਿਰ ਕੀ ਹੋਇਆ ਉਸ ਤੋਂ ਬਾਅਦ ਜੋ ਸਭ ਦੇ ਸਾਹਮਣੇ ਹੈ।
ਕਰਨਾਲ ਜੀ, ਕਰਨਾਲ।
ਤੇ ਜਦੋਂ ਇਨਸਾਫ ਨਹੀਂ ਮਿਲਦਾ ਤਾਂ ਇਨਸਾਫ ਹਾਸਲ ਕਰਨ ਲਈ ਪਤਾ ਨਹੀਂ ਲੋਕ ਕਿੱਥੇ ਕਿੱਥੇ ਤੱਕ ਜਾਣਗੇ, ਫਿਰ ਜਾਂਦੇ ਨੇ। ਜਿਹੜੀਆਂ ਬਾਕੀ ਘਟਨਾਵਾਂ ਵਾਪਰਦੀਆਂ ਨੇ ਉਸ ਤੋਂ ਬਾਅਦ, ਜੱਜਮੈਂਟਾਂ ਤੋਂ ਬਾਅਦ, ਉਹ ਵੀ ਤਾਂ ਧਿਆਨ ਦੇ ਵਿੱਚ ਹੁੰਦੀਆਂ ਨੇ ਨਾ। ਇਹਨਾਂ ਗੱਲਾਂ ਨੂੰ ਇੱਕ ਪੁਖਤਾ ਲੋਕਾਂ ਨੂੰ ਲੌਜੀਕਲ ਲੱਗੇ ਜਿਹੜੀ ਗੱਲ ਕਿ ਵਾਕਈ ਕੁਝ ਹੋ ਰਿਹਾ ਹੈ, ਉਹ ਸੈਂਸ ਤਾਂ ਦਿਓ ਨਾ ਜਿਹਦੇ ਪਿੱਛੇ ਫੈਕਟ ਹੋਣ, ਫੈਕਟ ਦੀ ਕੋਈ ਤਰਤੀਬ ਹੋਵੇ, ਕੋਈ ਦਲੀਲ ਹੋਵੇ ਜਿਹਦੇ ਕਰਕੇ ਤੁਹਾਨੂੰ ਕਹੀ ਜਾਂਦਾ। ਤੁਹਾਡੇ ਸਦਨ 'ਚ ਖੜ ਕੇ ਇੱਕ ਬੰਦਾ ਕਹਿ ਰਿਹਾ, ਉਹੀ ਕੁੰਵਰ ਵਿਜੇ ਪ੍ਰਤਾਪ ਬਾਰ-ਬਾਰ, ਕਿ ਪੂਰੀ ਬਹਿਸ ਕਰਾ ਲਓ, ਹਜੇ ਇਹ ਵੀ ਘੱਟ ਹੈ ਜਿੰਨੀ ਕੁ ਮੈਂ ਗੱਲ ਕਰ ਰਿਹਾ, ਇੱਕ ਦਿਨ ਹੋਰ ਰੱਖ ਲਓ, ਵਧਾ ਲਓ, ਇਹਦੇ ਡਿਟੇਲ ਤਸੱਲੀ ਨਾਲ ਡਿਸਕਸ ਕਰ। ਔਰ ਜੇ ਵਿਧਾਨ ਸਭਾ 'ਚ ਡਿਟੇਲ ਤਸੱਲੀ ਨਾਲ ਡਿਸਕਸ ਹੋ ਜੇ, ਇੱਕ ਤਾਂ ਰਿਕਾਰਡ ਤੇ ਆਏਗੀ, ਦੂਜਾ ਪੰਜਾਬ ਦੇ ਲੋਕ ਸੁਣ ਲੈ ਸਕਣਗੇ ਉਹਨੂੰ ਓਪਨਲੀ, ਜਿਹੜੀਆਂ ਬਾਕੀ ਚੀਜ਼ਾਂ ਹੋਣਗੀਆਂ ਵੱਖ-ਵੱਖ ਲੋਕਾਂ ਦੀਆਂ ਵੱਖ-ਵੱਖ ਚੀਜ਼ਾਂ ਦੀ। ਇਹ 'ਚ ਹਰਜ ਕੀ ਹੈ ਜੀ ਵੈਸੇ? ਕਿਉਂ ਬਾਰ-ਬਾਰ ਡਿਮਾਂਡ ਕੀਤੇ ਜਾਣ ਦੇ ਬਾਵਜੂਦ ਤੁਸੀਂ ਇਹ ਮੌਕਾ ਨਹੀਂ ਦਿੰਦੇ? ਤੁਹਾਡਾ ਹੀ ਬੰਦਾ ਹੈ, ਤੁਹਾਨੂੰ ਤਾਂ ਨੰਬਰ ਬਣਨੇ ਨੇ ਤੁਹਾਡੇ ਤਾਂ, ਸਗੋਂ ਉਹ ਜੇ ਸਾਰੀਆਂ ਚੀਜ਼ਾਂ ਕਹੂਗਾ, ਜੇਕਰ ਬਾਕੀ ਵਾਜਬ ਤੁਸੀਂ ਕਰ ਰਹੇ ਹੋ ਫਿਰ ਤਾਂ ਤੁਹਾਨੂੰ ਠੀਕ ਲੱਗੂਗਾ ਉਹ ਗੱਲ। ਇਹ ਇੱਕ ਨਾ ਦੇਣਾ ਵਿਧਾਨ ਸਭਾ ਦੇ ਵਿੱਚ ਕਿਸੇ ਵੀ ਗਵਰਨਮੈਂਟ ਨੇ ਚੱਜ ਨਾਲ ਚਰਚਾ ਨਾ ਕਰਨਾ, ਤੇ ਉਹਨੇ ਨਾਲ ਇਹ ਵੀ ਕਿਹਾ ਕਿ ਇਹ ਤੋਂ ਪਹਿਲਾਂ ਹੋਇਆ ਵੀ ਹੈ, ਪਹਿਲਾਂ ਕਿਹੋ ਜਿਹੀ ਚਰਚਾ ਹੋਈ ਹੈ ਉਹ ਸਭ ਦੇ ਸਾਹਮਣੇ ਹੈ।
ਹੂੰ
ਔਰ ਉਹ ਚਰਚਾ ਕਰਨ ਵਾਲੇ ਕਿੱਧਰ ਗਏ? ਕਹਿੰਦੇ ਪਹਿਲਾਂ ਇੱਧਰ ਆ ਗਏ ਤੇ ਇੱਕ ਇੱਕ ਤਾਂ ਹੈ ਹੀ ਨਹੀਂ, ਪਤਾ ਨਹੀਂ ਕਿੱਥੇ ਗਏ।
ਉਹ ਸਿਆਸੀ, ਉਹ ਸਾਰੀ ਸਿਆਸੀ ਸੀ, ਉਹ ਸਾਰੀ।
ਜਿਹੜੀ ਉਹਨੇ ਹੈ ਸਾਰੀ ਸਿਆਸੀ ਚਰਚਾ ਹੁੰਦੀ। ਹਾਂ, ਨਾਲ ਉਹਨੇ ਇਹ ਵੀ ਤਾਂ ਹੀ ਤਾਂ ਇਹ ਕਿਹਾ ਨਾ ਵੀ ਚਲੋ ਇਹ ਫੈਸਲਾ ਤਾਂ ਗੁਰੂ ਨੇ ਕਰਨਾ ਜੀ, ਜਿਹੜੇ ਉਧਰ ਸੀ ਉਹ ਇੱਧਰ ਬੈਠ ਕੇ ਇੱਧਰ ਵਾਲੇ ਕਿਤੇ ਹੋਰ ਚਲੇ ਗਏ ਤੇ ਮੁੜ ਕੇ ਅਸੀਂ ਆਉਣਾ, ਕਿਹਨੇ ਆਉਣਾ ਇੱਥੋਂ, ਕਿਹਨੇ ਨਹੀਂ ਆਉਣਾ।
ਮੈਨੂੰ ਇੱਕ
ਅੱਗੇ ਲਈ ਵੀ ਇਹ ਇੱਕ ਚੁਣੌਤੀ ਵੀ ਹੈ, ਇੱਕ ਭਾਵੁਕ ਅਪੀਲ ਵੀ ਹੈ, ਇੱਕ ਭਵਿੱਖ ਦੀ ਚੁਣੌਤੀ ਤੇ ਚੇਤਾਵਨੀ ਵੀ ਹੈ, ਦੋਨੇ ਗੱਲ ਤਿੰਨੇ ਗੱਲਾਂ ਨੇ ਜੋੜ ਕੇ ਕਿ ਐਸੇ ਇਸ਼ੂ ਨੇ ਜਿਹੜੇ ਖਹਿੜਾ ਨਹੀਂ ਛੱਡਦੇ।
ਹਾਂ ਇੱਕ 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 ਸਵਾਲ ਇੱਕ ਸਵਾਲ ਦਾ ਜਵਾਬ ਜ਼ਰੂਰ ਦੇ ਦਿਓ ਕਿ ਜਿਵੇਂ ਕਿਸੇ ਵਿਧਾਨ ਸਭਾ ਦੇ ਵਿੱਚ ਕਿਸੇ ਵੀ ਸਵਾਲ ਦਾ ਜਵਾਬ ਦੇਣ ਲਈ ਸੰਬੰਧਿਤ ਮੰਤਰੀ ਮੌਜੂਦ ਹੁੰਦਾ, ਉਹਦੇ ਪਿੱਛੇ ਅਫਸਰ ਬੈਠੇ ਹੁੰਦੇ, ਜੇਕਰ ਕੁੰਵਰ ਵਿਜੇ ਪ੍ਰਤਾਪ ਸਿੰਘ ਜਾਂ ਕੋਈ ਹੋਰ ਵਿਧਾਇਕ, ਜਿਹੜੀਆਂ ਐਸਆਈਟੀ ਜੀ ਬਣੀਆਂ ਨੇ, ਐਸਆਈਟੀਜ਼ ਬਾਰੇ ਭਾਵੇਂ ਹਾਈ ਕੋਰਟ ਨੇ ਕਿਹਾ ਸੀਗਾ ਕਿ ਇਹਨਾਂ 'ਚ ਦਖਲ ਨਹੀਂ ਹੋਊਗਾ, ਇਹਨਾਂ ਦੇ ਬੰਦੇ ਵੀ ਨਹੀਂ ਬਦਲੇ ਜਾਣਗੇ, ਪਰ ਜਿਹੜੀਆਂ ਐਸਆਈਟੀਜ਼ ਨੇ ਉਹ ਵਿਧਾਨ ਸਭਾ ਨੂੰ ਤਾਂ ਜਵਾਬਦੇਹ ਹੋ ਸਕਦੀਆਂ ਕਿ ਹੁਣ ਤੱਕ ਪ੍ਰਗਤੀ ਕੀ ਹੋਈ, ਡਿਲੇ ਕਿਉਂ ਆ। ਤੁਹਾਨੂੰ ਲੱਗਦਾ ਕਿਸੇ ਇਸ ਗੱਲ ਦੇ ਜਵਾਬ ਦਾ ਗ੍ਰਹਿ ਮੰਤਰੀ ਵਜੋਂ ਹੀ ਮੁੱਖ ਮੰਤਰੀ ਆਨਸਰ ਕਰ ਸਕਦੇ, ਜਾਂ ਫਿਰ ਡਾਇਰੈਕਟ ਵੀ ਅਫੀਸਰ ਬੁਲਾਏ ਜਾ ਸਕਦੇ ਹੁੰਦੇ ਜਿਹੜੇ ਆ ਕੇ ਬਰੀਫ ਕਰਨ ਜੇ ਸਪੀਕਰ ਚਾਹਣ ਕਿਸੇ ਮੈਂਬਰ ਦੀ ਮੰਗ ਤੇ? ਇੰਜ ਦੇ ਪ੍ਰਾਵਧਾਨ ਨਹੀਂ ਹੁੰਦੇ ਜੀ?
ਬਿਲਕੁਲ ਇਹ ਹੈ ਕਿ ਜਿਹੜਾ ਸਾਡਾ ਕਨਸਟੀਟਿਊਸ਼ਨ ਉਹ ਕੀ ਕਹਿੰਦਾ, We the people of India, ਅਸੀਂ ਭਾਰਤ ਦੇ ਲੋਕ ਇਹਨੂੰ ਆਪਣੇ ਆਪ ਨੂੰ ਸਮਰਪਿਤ ਕਰਦੇ ਹਾਂ, ਜਿਹੜਾ ਕਨਸਟੀਟਿਊਸ਼ਨ ਪਾਰਲੀਮੈਂਟ ਚੋਣਾਂ 'ਚ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਰਿਹਾ।
ਹੂੰ
ਲੋਕਾਂ ਦੀ ਬਿੱਲ ਦੀ ਰਿਪਰੈਜ਼ੈਂਟੇਸ਼ਨ ਕੌਣ ਕਰਦਾ? ਭਗਵੰਤ ਮਾਨ ਨਹੀਂ ਇਕੱਲਾ ਕਰਦਾ, ਉਹ ਅਸੈਂਬਲੀ ਕਰਦੀ ਹੈ ਤੇ ਪਾਰਲੀਮੈਂਟ ਕਰਦੀ ਹੈ, ਕਿਉਂਕਿ ਉਹਦੇ ਚ ਆਪੋਜੀਸ਼ਨ ਦੇ ਵੀ ਵਿੱਚ ਹੁੰਦੇ ਨੇ, ਬਾਕੀ ਦੇ ਵੀ ਸਭ ਦੇ ਚੁਣੇ ਹੋਏ ਇੱਕ ਸੌ ਸਤਾਰਾਂ ਜਿਹੜੇ ਆਏ ਨੇ। ਸਾਡੇ ਰਿਪਰੈਜ਼ੈਂਟੇਟਿਵ ਟਾਈਪ ਆਫ ਡੈਮੋਕ੍ਰੇਸੀ ਹੈ, ਲੋਕਾਂ ਦੀ ਬਿੱਲ ਦੀ ਜਿਹੜੀ ਰਿਪਰੈਜ਼ੈਂਟੇਟਿਵ ਹੈ ਸਭ ਤੋਂ ਜ਼ਿਆਦਾ ਉੱਥੇ ਪਾਰਲੀਮੈਂਟ ਹੈ ਤੇ ਅਸੈਂਬਲੀ ਹੈ। ਇਸ ਲਈ ਉਹਨੂੰ ਜਵਾਬਦੇਹ ਤਾਂ ਗਵਰਨਮੈਂਟਾਂ ਨੂੰ ਤੇ ਸਾਰੀਆਂ ਏਜੰਸੀਆਂ ਨੂੰ ਹੋਣਾ ਹੀ ਪਊਗਾ ਜਦੋਂ ਤੁਸੀਂ ਲੋਕਾਂ ਦੇ ਮਾਮਲੇ 'ਚ ਜਵਾਬਦੇਹੀ ਦੀ ਗੱਲ ਕਰਦੇ ਹੋ। ਉਹ ਚੀਜ਼ ਜਿਹੜੀ ਤੁਸੀਂ ਛੱਡ ਦਿੰਦੇ ਹੋ ਉੱਥੋਂ, ਬਹੁਤ ਵਾਰ ਅੱਜ ਕੱਲ੍ਹ ਇੱਕ ਗੱਲ ਕਹਿਣ ਲੱਗ ਗਏ ਜੀ ਮਾਮਲਾ ਸਬ ਜੁਡੀਸ ਹੈ ਜੀ, ਇੱਥੇ ਨਹੀਂ ਕਰਦੇ। ਆ ਹੁਣ ਪਾਰਲੀਮੈਂਟ ਤੇ ਅਸੈਂਬਲੀ 'ਚ ਹੋ ਰਹੇ ਨੇ ਨਾ ਸਾਰੇ ਸਬ ਜੁਡੀਸ ਡਿਸਕਸ, ਕੀ ਕਰ ਲੈਂਦਾ ਕੋਈ?
ਹੂੰ
ਇਹ ਇੱਕ ਲਕੂਨਾ ਬਣਾ ਲਿਆ, ਸਗੋਂ ਇਹ ਤਾਂ ਪ੍ਰਿਵਿਲੇਜ ਹੈ ਅਸੈਂਬਲੀ ਔਰ ਪਾਰਲੀਮੈਂਟ ਦੇ ਵਿੱਚ ਇੱਕ ਸਪੈਸ਼ਲ ਰਿਆਇਤ ਹੈ ਕਿ ਇਹਦੇ ਅੰਦਰ ਬੋਲੇ ਗਏ ਕਿਸੇ ਵੀ ਸ਼ਬਦ ਲਈ ਬਾਹਰ ਐਮਐਲਏ ਤੇ ਐਮਪੀ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ, ਬਾਹਰ ਮੁਕੱਦਮਾ ਨਹੀਂ ਚਲਾਇਆ ਜਾ ਸਕਦਾ। ਤਾਂ ਕਿ ਉਹ ਇਹ ਦਿੱਤਾ ਇਸ ਕਰਕੇ ਸੀ ਤਾਂ ਕਿ ਅੰਦਰ ਹਰ ਚੀਜ਼ ਬੋਲੀ ਜਾ ਸਕੇ, ਜੋ ਤੁਸੀਂ ਕਹਿਣਾ ਚਾਹੁੰਦੇ ਹੋ ਬੋਲ ਸਕੋ, ਦਲੇਰੀ ਨਾਲ ਬੋਲ ਸਕੋ, ਬਿਨਾਂ ਕਿਸੇ ਬਾਹਰਲੇ ਡਰ ਤੋਂ ਬੋਲ ਸਕੋ। ਇਹ ਇਮਿਊਨਿਟੀ ਹੈ।
ਹੂੰ
ਜੇ ਇਸ ਐਡੀ ਇਮਿਊਨਿਟੀ ਦੇ ਬਾਵਜੂਦ ਨਹੀਂ ਕੰਮ ਹੁੰਦਾ, ਜਵਾਬਦੇਹੀ ਹੁੰਦੀ, ਤਾਂ ਫਿਰ ਹੋਰ ਕਾਹਦੇ ਨਾਲ ਹੋਣੀ ਹੈ ਜਵਾਬਦੇਹੀ ਕਿਸੇ ਵੀ ਰੂਪ ਦੇ ਵਿੱਚ?
ਇੱਕ ਸਵਾਲ ਦਾ ਜਵਾਬ, ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ।
ਬਿਲਕੁਲ ਉਹ
ਥਿੜਕਦੇ ਨਜ਼ਰ ਆਏ ਅੱਜ ਸਪੀਕਰ ਸਾਹਿਬ, ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਘੇਰ ਲਏ ਵੀ ਤੁਸੀਂ ਸਵਾਲ ਉਠਾ ਕੇ ਬੋਹੜ ਸਿੰਘ ਏਐਸਆਈ ਦਾ ਤੇ ਸਾਰੇ ਹਾਊਸ ਦੀ ਪ੍ਰਵਾਨਗੀ ਲੈ ਲਈ, ਮਾਮਲਾ ਹਾਊਸ ਦਾ ਬਣ ਗਿਆ। ਫਿਰ ਤੁਸੀਂ ਕਹਿੰਦੇ ਜੀ ਪਲਟ ਗਏ ਅਗਲੇ ਦਿਨ ਤੇ ਤੁਸੀਂ ਕਹਿ ਦਿੱਤਾ ਗ੍ਰਹਿ ਸੈਕਟਰੀ ਨੂੰ, ਹੋਮ ਸੈਕਟਰੀ ਨੂੰ ਵੀ ਤੁਸੀਂ ਹੁਣ ਜੀ ਇਹਦੇ ਸਮੇਤ ਸਾਰੇ ਹੀ ਪੰਜਾਬ 'ਚ ਇਦਾਂ ਦੇ ਮਾਮਲਿਆਂ ਦੀ ਰਿਪੋਰਟ ਦਿਓ। ਕਹਿੰਦੇ ਜੇ ਇਹ ਵੀ ਕਰਨਾ ਸੀ ਤਾਂ ਤੁਸੀਂ ਪ੍ਰਵਾਨਗੀ ਲੈ ਲੈਂਦੇ। ਉਧਰ ਪ੍ਰਗਟ ਸਿੰਘ ਕਹਿੰਦੇ ਵੀ ਤੁਸੀਂ ਤਾਂ ਹਾਊਸ ਦਾ ਜਿਹੜਾ ਇਹ ਲੈਵਲ ਆ ਬੜਾ ਥੱਲੇ, ਇੱਕ ਏਐਸਆਈ ਦੇ ਖਿਲਾਫ ਕਰਕੇ ਲੈਣ ਦਾ। ਖਹਿਰਾ ਸਾਹਿਬ ਨੇ ਬਾਹਰ ਖਲੋ ਕੇ ਕਹਿਤਾ ਵੀ ਇਹਦੇ ਤੇ ਇਹਨਾਂ ਦੇ ਭਰਾ ਨਾਲ ਪੰਗੇਬਾਜ਼ੀ ਸੀ, ਇਹ ਤਾਂ ਬਹੁਤਾ ਨਿੱਜੀ ਮਾਮਲਾ ਸੀ। ਤੇ ਜਦੋਂ ਜਵਾਬ ਦੇਣ ਦੀ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਦਾ ਜਵਾਬ ਦੇਣ ਦੀ ਆਈ ਵਾਰੀ, ਥਿੜਕਦੇ ਜੇ ਲੱਗੇ ਮੈਨੂੰ ਸੰਧਵਾਂ ਸਾਹਿਬ, ਕੀ ਕਹਿੰਦੇ?
ਨਹੀਂ, ਟੈਕਨੀਕਲੀ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਠੀਕ ਹੈ। ਜਦੋਂ ਤੁਸੀਂ ਹਾਊਸ ਤੋਂ ਅਪਰੂਵਲ ਲੈ ਲੈਂਦੇ ਹੋ ਕਿਸੇ ਚੀਜ਼ ਦੀ, ਜੇ ਉਹ ਬਦਲਣੀ ਹੈ ਅੱਗੇ ਜਾ ਕੇ ਤਾਂ ਹਾਊਸ ਕੋਲ ਆਉਣਾ ਪੈਂਦਾ। ਆਪਣੇ ਆਪਣੇ ਸਪੀਕਰ ਹਾਊਸ ਦਾ ਕਸਟੋਡੀਅਨ ਹੈ, ਮਾਲਕ ਨਹੀਂ ਹੈ।
ਮਾਲਕ ਹਾਊਸ ਆਪਦਾ ਆਪ ਹੈ। ਸਪੀਕਰ ਨੇ ਦਸ ਮਿੰਟ ਵੀ ਵਧਾਉਣੇ ਹੋਣ, ਹਾਊਸ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਕਿ ਹੁਣ ਟਾਈਮ ਹੋ ਗਿਆ, ਜੇ ਹਾਊਸ ਪ੍ਰਵਾਨ ਕਰੇ ਤਾਂ ਆਪਾਂ ਇਹ ਗੱਲ ਕਰ ਲੈਂਦੇ ਹਾਂ। ਇਸ ਕਰਕੇ ਇਹਨਾਂ ਚੀਜ਼ਾਂ ਦਾ ਤਾਂ ਖਿਆਲ ਰੱਖਣਾ ਹੀ ਚਾਹੀਦਾ, ਇਹਨਾਂ ਮਰਿਆਦਾਵਾਂ ਦਾ ਖਿਆਲ ਤਾਂ ਬੜੀ ਜ਼ਿੰਮੇਵਾਰੀ ਹੁੰਦੀ ਹੈ ਜਿਹੜੀ ਵੀ ਚੀਜ਼ ਹੈ। ਦੂਜੀ ਗੱਲ ਇਹ ਵੀ ਆਪਦੇ ਆਪ 'ਚ ਠੀਕ ਹੈ ਕਿ ਏਐਸਆਈ ਕਿੱਡਾ ਕੁ ਵੱਡਾ ਬੰਦਾ ਹੁੰਦਾ, ਉਹ ਵਿਧਾਨ ਸਭਾ ਦੇ ਹਾਊਸ ਦੀ ਪ੍ਰਵਾਨਗੀ ਲਈ ਜਾਵੇ ਇਸ ਗੱਲ ਕਰਨ ਦੇ ਲਈ। ਤੀਜਾ, ਮੈਨੂੰ ਲੱਗਦਾ ਸਪੀਕਰ ਸਾਹਿਬ ਹੋਮਵਰਕ ਕਰਕੇ ਨਹੀਂ ਆਏ ਜਾਂ ਉਹਨਾਂ ਨੂੰ ਪਤਾ ਨਹੀਂ ਸੀ ਉਦੋਂ ਜਿਹੜਾ ਕੋਈ ਲਿਆਂਦਾ। ਜਿਹੜੀਆਂ ਦੂਜੀਆਂ ਗੱਲਾਂ ਸਾਹਮਣੇ ਆਈਆਂ ਨੇ, ਮੈਨੂੰ ਨਹੀਂ ਪਤਾ ਉਹ ਆਡੀਓ ਕੀ ਹੈ ਜਾਂ ਬਾਕੀ ਦੀਆਂ ਚੀਜ਼ਾਂ ਨੇ, ਜੋ ਵੀ ਡੀਡੀਆਰ ਵੀ ਆਈ ਹੈ, ਤੇ ਉਹਦੀ ਇਨਵੈਸਟੀਗੇਸ਼ਨ ਅਲੱਗ ਤੋਂ ਹੋਣੀ ਚਾਹੀਦੀ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੰਡੀਪੈਂਡੈਂਟਲੀ, ਔਰ ਹੋ ਕੇ ਹੀ ਕੋਈ ਗੱਲ ਉਸ ਤੋਂ ਬਾਅਦ ਅੱਗੇ ਸੋਚਣਾ ਚਾਹੀਦਾ ਜਾਂ ਕਰਨੀ ਚਾਹੀਦੀ ਨੇ ਜਿਹੜੀਆਂ ਵੀ ਗੱਲਾਂ, ਕਿਉਂਕਿ ਤੁਸੀਂ ਬਹੁਤ ਵੱਡੀਆਂ ਪੋਸਟਾਂ ਤੇ ਬੈਠੇ ਹੁੰਦੇ ਹੋ। ਉਹਨਾਂ ਪੋਸਟਾਂ ਤੇ ਇਹ ਨਹੀਂ ਕਿ ਤੁਹਾਡੇ ਕੋਲ ਇਨਫੋਰਮੇਸ਼ਨ ਨਹੀਂ ਹੋ ਸਕਦੀ ਪੂਰੀ, ਤੁਸੀਂ ਆਥੋਰਾਈਜ਼ ਹੁੰਦੇ ਹੋ ਇਨਫੋਰਮੇਸ਼ਨ ਲੈਣ ਦੇ ਲਈ, ਤੇ ਤੁਹਾਨੂੰ ਤਾਂ ਇਹ ਬੋਲਣਾ ਪੈਂਦਾ। ਕੋਈ ਸਧਾਰਨ ਬੰਦਾ ਹੋਵੇ ਕਿ ਅਗਲਾ ਕਹਿੰਦਾ ਮੈਨੂੰ ਤਾਂ ਦਿੱਤੀ ਨਹੀਂ ਕਿਸੇ ਨੇ ਇਨਫੋਰਮੇਸ਼ਨ, ਮੈਂ ਕੀ ਕਰਾਂ, ਮੈਂ ਤਾਂ ਇਹ ਗੱਲ ਉਠਾਉਣੀ ਸੀ, ਮੇਰੀ ਕੋਈ ਸੁਣ ਨਹੀਂ ਸੀ ਰਿਹਾ। ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਔਰ ਇਹ ਗੱਲਾਂ ਨੂੰ ਮੇਰੇ ਖਿਆਲ ਧਿਆਨ ਦੇ ਵਿੱਚ ਰੱਖਣਾ ਬੇਹੱਦ ਜ਼ਰੂਰੀ ਹੁੰਦਾ। ਔਰ ਇਹ ਗਵਰਨਮੈਂਟ ਦਾ ਵੀ ਟੋਟਲ ਦਾ ਮਾਮਲਾ ਕਿ ਗਵਰਨਮੈਂਟ ਨੇ ਕਿਸ ਢੰਗ ਨਾਲ ਗੱਲ ਕੀਤੀ। ਉਹ ਮਾਮਲਾ ਵੀ ਦੋ ਹਜ਼ਾਰ ਪੰਦਰਾਂ ਤੋਂ ਹੀ ਚੱਲ ਰਿਹਾ, ਕੋਈ ਅੱਜ ਦਾ ਮਾਮਲਾ ਥੋੜੀ ਹੈ। ਪੰਦਰਾਂ ਤੋਂ ਸ਼ੁਰੂ ਹੋਇਆ, ਜਦੋਂ ਦਾ ਮੁਰਸੀ ਸੀ, ਮੁਰਸੀ ਤੋਂ ਸ਼ੁਰੂ ਹੋ ਕੇ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਚੱਲਦਾ ਆ ਰਿਹਾ। ਤੁਸੀਂ ਦੇਖੋ ਤਾਂ ਸਹੀ ਵੀ ਕਿੱਡੇ ਛੋਟੇ ਮਾਮਲੇ ਇੰਨੇ ਇੰਨੇ ਸਾਲ ਲਟਕਦੇ ਨੇ, ਉਹਦੇ ਚ ਆਪਸਦਾਰੀ ਵੀ ਚੱਲੀ ਜਾਂਦੀ ਹੈ, ਰੰਜਸਬਾਜੀ ਵੀ ਚੱਲੀ ਜਾਂਦੀ ਹੈ, ਫਿਰ ਕਿਸੇ ਮੁਕਾਮ ਤੇ ਆ ਕੇ ਉਹ ਬਹੁਤ ਬੜਾ ਬਣ ਜਾਂਦਾ ਮਾਮਲਾ। ਐਂ ਤਾਂ ਸਾਡਾ ਪ੍ਰਸ਼ਾਸਨ ਚੱਲ ਰਿਹਾ, ਐਡਮਿਨਿਸਟ੍ਰੇਸ਼ਨ ਚੱਲ ਰਹੀ ਹੈ ਸਾਰੇ ਮਾਮਲੇ ਦੇ ਵਿੱਚ, ਜਿਹੋ ਜਿਹਾ ਵੀ ਸਾਡੇ ਸਿਸਟਮ ਹੈ, ਇਹ ਤੋਂ ਹੀ ਤਾਂ ਪਤਾ ਲੱਗਦਾ।
ਹੂੰ
ਜਿਵੇਂ ਕਹਿੰਦੇ ਨੇ ਹਲਵਾਈ ਸਾਰਾ ਚੌਲਾਂ ਦਾ ਕੜਾਹਾ ਖਾ ਕੇ ਨਹੀਂ ਦੇਖਦਾ, ਦੋ ਤੋਂ ਦੇਖ ਲੈਂਦਾ ਸਾਰੇ ਬਣ ਗਏ ਕਿ ਨਹੀਂ। ਜੇ ਪ੍ਰਸ਼ਾਸਨਿਕ ਤੰਤਰ ਦੇਖਣਾ ਹੋਵੇ ਤਾਂ ਇਹਨਾਂ ਤੋਂ ਬਹੁਤ ਦਿਖ ਜਾਂਦਾ ਦੋ ਚਾਰ ਘਟਨਾਵਾਂ ਤੋਂ ਕਿ ਕਿਵੇਂ ਰਨ ਕਰ ਰਿਹਾ, ਕਿਵੇਂ ਹੋ ਰਿਹਾ।
ਚਲੋ ਵੈਸੇ ਸਰਦਾਰ ਜਗਤਾਰ ਸਿੰਘ ਜੀ, ਬੋਹੜ ਸਿੰਘ ਬਹੁਤ ਵੱਡਾ ਹੋ ਗਿਆ, ਬੋਹੜ ਵਰਗਾ ਹੋ ਗਿਆ। ਭਾਵੇਂ ਚਲੋ ਉਹ ਕਰਪਸ਼ਨ ਦੇ ਚਾਰਜਸ ਸਪੀਕਰ ਸਾਹਿਬ ਠੀਕ ਕਹਿੰਦੇ ਨੇ, ਭਾਵੇਂ ਐਸਆਈ ਹੋਵੇ ਤੇ ਭਾਵੇਂ ਜਿਵੇਂ ਪ੍ਰਗਟ ਸਿੰਘ ਨੇ ਕਿਹਾ ਸੀ ਕਿ ਇੱਥੇ ਏਡੇ ਏਡੇ ਵੱਡੇ ਆਈਜੀ ਤੱਕ ਦੇ ਮਾਮਲੇ ਤੁਸੀਂ ਡਿਸਕਸ ਨਹੀਂ ਕਰ ਰਹੇ, ਮੈਂ ਨਾਂ ਲੈ ਦਿੰਦਾ ਕਹਿੰਦੇ ਜੀ, ਬਾਅਦ ਚੋਂ ਗੱਲ ਆਈ ਗਈ ਹੋਗੀ।